ਪਿਛਲੇ ਦਿਨੀ ਕਾਫੀ ਵਿਵਾਦਾਂ 'ਚ ਰਹਿਣ ਵਾਲੇ ਬੀਬੀ ਪ੍ਰਭਲੀਨ ਕੌਰ ਰਾਗੀ, ਜੋ ਕਿ ਸਟੇਜ ਤੋਂ ਦਿੱਤੇ ਗਏ ਬਿਆਨ ਤੋਂ ਬਾਅਦ ਵਿਵਾਦਾਂ ਵਿੱਚ ਘਿਰ ਗਏ ਸਨ। ਇਸ ਤੋਂ ਬਾਅਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕਰਨ ਲਈ ਪੁੱਜੇ ਨੇ। ਇਸ ਮੌਕੇ ਬੀਬੀ ਪ੍ਰਭਲੀਨ ਕੌਰ ਨੇ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਜਿਸ ਤੋਂ ਬਾਅਦ ਉਹ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਹੈ ਕਿ ਅੱਜ ਮੈਂ ਤਖਤ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਕਿਹਾ ਕਿ ਤੁਸੀਂ ਕਦੇ ਵੀ ਡੋਲਣਾ ਨਹੀਂ, ਨਾ ਹੀ ਕੀਰਤਨ ਕਰਨਾ ਛੱਡਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੇ ਸਾਰੇ ਵਿਵਾਦ ਅਤੇ ਚਰਿੱਤਰ ਹੱਤਿਆ ਦੇ ਬਾਵਜੂਦ ਉਹਨਾਂ ਦਾ ਸਮਰਥਨ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਮਿਲਣ ਆਈ ਸੀਗੀ ਇੱਥੇ, ਤੇ ਅੱਜ ਇੱਥੇ ਆ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿੱਖ ਕੌਮ ਦੀ ਮੈਂ ਧੀ ਹਾਂ, ਤੇ ਜਥੇਦਾਰ ਸਾਹਿਬ ਨੇ ਅੱਜ ਮੈਨੂੰ ਸਿਰਫ ਇੰਨੀ ਗੱਲ ਅੱਜ ਸਮਝਾਈ ਹੈ ਕਿ ਪ੍ਰਭਲੀਨ, ਡੋਲਣਾ ਨਹੀਂ ਹੈ, ਕੀਰਤਨ ਨਹੀਂ ਛੱਡਣਾ, ਬਾਕੀ ਜੋ ਵੀ ਗੱਲ ਸਟੇਜ ਤੇ ਕਰਨੀ ਆ, ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਰੱਖਦੇ ਹੋਏ ਕਰਨੀ ਆ। ਬਾਕੀ ਜੋ ਤੁਹਾਡੇ ਨਾਲ ਮਾੜਾ ਕੀਤਾ ਗਿਆ, ਕਿਉਂਕਿ ਮੈਂ ਕਾਫੀ ਸਮੇਂ ਤੋਂ ਮੀਡੀਆ ਦੇ ਸਾਹਮਣੇ ਨਹੀਂ ਸੀ ਆਉਣਾ ਚਾਹ ਰਹੀ। ਦੁਨੀਆ ਨੇ ਇਹ ਸਮਝ ਲਿਆ ਕਿ ਇਹਨੇ ਕੀਰਤਨ ਛੱਡਿਆ ਸੀ, ਸ਼ਾਇਦ ਵਲੌਗ ਬਣਾਉਣ ਕਰਕੇ ਛੱਡਿਆ ਸੀ, ਪਰ ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਇੰਨੀ ਕਿਰਦਾਰ ਕੁਸ਼ੀ ਕੀਤੀ ਗਈ। ਬੇਸ਼ੱਕ ਇਸ ਗੱਲ ਨੂੰ ਅੱਜ ਮਹੀਨਾ ਡੇਢ ਮਹੀਨਾ ਹੋ ਚੁੱਕਾ ਹੈ, ਪਰ ਪੂਰੀ ਜ਼ਿੰਦਗੀ ਦੇ ਵਾਸਤੇ ਮੇਰੇ ਦਿਲ ਨੂੰ ਜੋ ਠੇਸ ਪਹੁੰਚੀ ਸਿੱਖ ਕੌਮ ਦੇ ਪ੍ਰਤੀ, ਅੱਜ ਇੱਥੇ ਆ ਕੇ ਉਹ ਦੂਰ ਹੋ ਗਈ ਕਿ ਸਿੱਖਾਂ ਦਾ ਫਰਜ਼ ਬਣਦਾ ਹੈ, ਕੋਈ ਵੀ ਤਕਲੀਫ ਉਹਨਾਂ ਤੇ ਆਵੇ ਤਾਂ ਸਾਡਾ ਪਹਿਲਾ ਫਰਜ਼ ਬਣਦਾ ਸੀ ਅਕਾਲ ਤਖਤ ਸਾਹਿਬ ਆਣਾ। ਮੈਂ ਪਹਿਲਾਂ ਇੰਤਜ਼ਾਰ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਮੇਰਾ ਜਵਾਬ ਦੇਗੀ, ਉਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਜਥੇਦਾਰ ਸਾਹਿਬ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਪੂਰੀ ਕਾਗਜ਼ੀ ਕਾਰਵਾਈ ਕਰਾਂਗੇ। ਤੁਸੀਂ ਲੈਟਰ ਭੇਜਿਆ ਹੈ, ਅਸੀਂ ਵੀ ਉੱਥੇ ਲੈਟਰ ਭੇਜਾਂਗੇ ਤੇ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀ ਕਾਫੀ ਵਿਵਾਦਾਂ 'ਚ ਰਹਿਣ ਵਾਲੇ ਬੀਬੀ ਪ੍ਰਭਲੀਨ ਕੌਰ ਰਾਗੀ, ਜੋ ਕਿ ਸਟੇਜ ਤੋਂ ਦਿੱਤੇ ਗਏ ਬਿਆਨ ਤੋਂ ਬਾਅਦ ਵਿਵਾਦਾਂ ਵਿੱਚ ਘਿਰ ਗਏ ਸਨ। ਇਸ ਤੋਂ ਬਾਅਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕਰਨ ਲਈ ਪੁੱਜੇ ਨੇ। ਇਸ ਮੌਕੇ ਬੀਬੀ ਪ੍ਰਭਲੀਨ ਕੌਰ ਨੇ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਜਿਸ ਤੋਂ ਬਾਅਦ ਉਹ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਹੈ ਕਿ ਅੱਜ ਮੈਂ ਤਖਤ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਕਿਹਾ ਕਿ ਤੁਸੀਂ ਕਦੇ ਵੀ ਡੋਲਣਾ ਨਹੀਂ, ਨਾ ਹੀ ਕੀਰਤਨ ਕਰਨਾ ਛੱਡਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੇ ਸਾਰੇ ਵਿਵਾਦ ਅਤੇ ਚਰਿੱਤਰ ਹੱਤਿਆ ਦੇ ਬਾਵਜੂਦ ਉਹਨਾਂ ਦਾ ਸਮਰਥਨ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਮਿਲਣ ਆਈ ਸੀਗੀ ਇੱਥੇ, ਤੇ ਅੱਜ ਇੱਥੇ ਆ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿੱਖ ਕੌਮ ਦੀ ਮੈਂ ਧੀ ਹਾਂ, ਤੇ ਜਥੇਦਾਰ ਸਾਹਿਬ ਨੇ ਅੱਜ ਮੈਨੂੰ ਸਿਰਫ ਇੰਨੀ ਗੱਲ ਅੱਜ ਸਮਝਾਈ ਹੈ ਕਿ ਪ੍ਰਭਲੀਨ, ਡੋਲਣਾ ਨਹੀਂ ਹੈ, ਕੀਰਤਨ ਨਹੀਂ ਛੱਡਣਾ, ਬਾਕੀ ਜੋ ਵੀ ਗੱਲ ਸਟੇਜ ਤੇ ਕਰਨੀ ਆ, ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਰੱਖਦੇ ਹੋਏ ਕਰਨੀ ਆ। ਬਾਕੀ ਜੋ ਤੁਹਾਡੇ ਨਾਲ ਮਾੜਾ ਕੀਤਾ ਗਿਆ, ਕਿਉਂਕਿ ਮੈਂ ਕਾਫੀ ਸਮੇਂ ਤੋਂ ਮੀਡੀਆ ਦੇ ਸਾਹਮਣੇ ਨਹੀਂ ਸੀ ਆਉਣਾ ਚਾਹ ਰਹੀ। ਦੁਨੀਆ ਨੇ ਇਹ ਸਮਝ ਲਿਆ ਕਿ ਇਹਨੇ ਕੀਰਤਨ ਛੱਡਿਆ ਸੀ, ਸ਼ਾਇਦ ਵਲੌਗ ਬਣਾਉਣ ਕਰਕੇ ਛੱਡਿਆ ਸੀ, ਪਰ ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਇੰਨੀ ਕਿਰਦਾਰ ਕੁਸ਼ੀ ਕੀਤੀ ਗਈ। ਬੇਸ਼ੱਕ ਇਸ ਗੱਲ ਨੂੰ ਅੱਜ ਮਹੀਨਾ ਡੇਢ ਮਹੀਨਾ ਹੋ ਚੁੱਕਾ ਹੈ, ਪਰ ਪੂਰੀ ਜ਼ਿੰਦਗੀ ਦੇ ਵਾਸਤੇ ਮੇਰੇ ਦਿਲ ਨੂੰ ਜੋ ਠੇਸ ਪਹੁੰਚੀ ਸਿੱਖ ਕੌਮ ਦੇ ਪ੍ਰਤੀ, ਅੱਜ ਇੱਥੇ ਆ ਕੇ ਉਹ ਦੂਰ ਹੋ ਗਈ ਕਿ ਸਿੱਖਾਂ ਦਾ ਫਰਜ਼ ਬਣਦਾ ਹੈ, ਕੋਈ ਵੀ ਤਕਲੀਫ ਉਹਨਾਂ ਤੇ ਆਵੇ ਤਾਂ ਸਾਡਾ ਪਹਿਲਾ ਫਰਜ਼ ਬਣਦਾ ਸੀ ਅਕਾਲ ਤਖਤ ਸਾਹਿਬ ਆਣਾ। ਮੈਂ ਪਹਿਲਾਂ ਇੰਤਜ਼ਾਰ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਮੇਰਾ ਜਵਾਬ ਦੇਗੀ, ਉਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਜਥੇਦਾਰ ਸਾਹਿਬ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਪੂਰੀ ਕਾਗਜ਼ੀ ਕਾਰਵਾਈ ਕਰਾਂਗੇ। ਤੁਸੀਂ ਲੈਟਰ ਭੇਜਿਆ ਹੈ, ਅਸੀਂ ਵੀ ਉੱਥੇ ਲੈਟਰ ਭੇਜਾਂਗੇ ਤੇ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।